ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਹਿਲ ਸਵਾਗਤ ਕਰਦਾ। ਨਵਜੋਤ ਸਿੰਘ ਸਿੱਧੂ ਦੀ ਭਾਵੇਂ ਕਾਂਗਰਸ ਪਾਰਟੀ ਦੇ ਵਿੱਚ, ਭਾਵੇਂ ਪੰਜਾਬ ਸਰਕਾਰ ਦੇ ਵਿੱਚ ਕੋਈ ਵੀ ਸੁਣਵਾਈ ਨਾ ਹੁੰਦੀ ਹੋਵੇ, ਪਰ ਉਹ ਬਾਦਲਾਂ ਦੇ ਪਿੱਛੇ ਹੱਥ ਧੋ ਕੇ ਪਏ ਹੋਏ ਨੇ। ਹੁਣ ਉਹਨਾਂ ਨੇ Parkash singh badal ਦੀ 10 ਸਾਲ ਦੀ ਸਰਕਾਰ ਵੇਲੇ ਦੇ ਨਵੇਂ ਖੁਲਾਸੇ ਕਰ ਦਿੱਤੇ ਨੇ। ਕੀ ਨੇ ਖੁਲਾਸੇ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਾਡ ਬੀਜੇਪੀ ਗਵਰਨਮੈਂਟ ਦੇ ਵਿੱਚ 2007 ਤੋਂ ਲੈ ਕੇ 2017 ਤੱਕ ਦੋ ਵੱਡੀਆਂ ਇਨਵੈਸਟਮੈਂਟਾਂ ਦੀ ਇਹਨਾਂ ਨੇ ਡੇਂਗ ਮਾਰੀ। ਇਹਨਾਂ ਨੇ ਤੱਤ ਉਹਦੇ 'ਚ ਇਹ ਕੱਢਿਆ ਕਿ 2015 ਦੇ ਵਿੱਚ 391 MOU sign ਹੋਏ ਆ, 391, ਜਿਨ੍ਹਾਂ ਦੀ ਵਰਥ ਹੈ 1,20,000 ਕਰੋੜ। ਹੁਣ ਸੁਣ ਲਓ, 1,20,000 ਕਰੋੜ ਦੀ ਕਹਿੰਦੇ ਜੀ ਅਸੀਂ ਇਨਵੈਸਟਮੈਂਟ ਲੈ ਕੇ ਆਏ ਹਾਂ ਪੰਜਾਬ ਨੂੰ। ਔਰ ਜਦੋਂ ਤੁਸੀਂ ਅਸਲ 'ਚ ਦੇਖੋ ਤੇ ਤੁਹਾਡੇ ਦਿਲੋਂ ਆਵਾਜ਼ ਨਿਕਲੂਗੀ, ਖੋਦਿਆ ਪਹਾੜ ਨਿਕਲੀ ਚੂਹੀ, ਵੀ 120,000 ਕਰੋੜ ਦੀ ਇਨਵੈਸਟਮੈਂਟ ਦੇ ਨਾਂ ਦੇ ਉੱਤੇ ਜਮ੍ਹਾਂ ਹੋਏ ਮੀਅਰ 6,500 ਕਰੋੜ, 5.5% ਜਿਹੜੀਆਂ ਇਹ ਡੀਂਗਾਂ ਮਾਰਦੇ ਸੀ ਉਹਦੇ 5.5%।
ਹੋਰ ਤਾਂ ਹੋਰ ਨਵਜੋਤ ਸਿੰਘ ਸਿੱਧੂ ਦਾ ਤਾਂ ਇਹ ਵੀ ਕਹਿਣਾ ਹੈ ਕਿ ਇਸ ਨਿਵੇਸ਼ ਦੇ ਵਿੱਚ ਜਿੰਨਾ ਅਕਾਲੀ ਲੀਡਰਾਂ ਨੇ ਨਿਵੇਸ਼ ਕਰਨ ਦਾ ਭਰੋਸਾ ਦਿੱਤਾ ਸੀ, ਉਹਨਾਂ ਨੇ ਵੀ ਪੰਜਾਬ ਦੇ ਵਿੱਚ ਇਨਵੈਸਟਮੈਂਟ ਨਹੀਂ ਕੀਤੀ ਹੈ।
ਇਹਨਾਂ ਦੇ ਆਪਦੇ ਲੀਡਰ, ਇਹਨਾਂ ਦੇ ਆਪਦੇ ਅਕਾਲੀ ਲੀਡਰ, ਮੈਂ ਨਾਂ ਲਊਂ, ਉਹਨਾਂ ਦੀ ਇਨਵੈਸਟਮੈਂਟ ਦੀ ਪ੍ਰੋਮਿਸ ਦੱਸੂ, ਉਹਨਾਂ ਨੂੰ ਵੀ ਇਹ ਭਰੋਸਾ ਨਹੀਂ ਸੀ, ਉਹਨਾਂ ਨੂੰ ਵੀ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਸੀ, ਉਹਨਾਂ ਨੂੰ ਵੀ ਕੋਈ ਇੰਟਰਸਟ ਨਹੀਂ ਸੀ ਇਸ ਚੀਜ਼ ਦੇ ਵਿੱਚ। ਨਾਂ ਸੁਣ ਲਓ, ਮੈਂ ਤੁਹਾਨੂੰ ਨਾਂ ਪੜ੍ਹ ਪੜ੍ਹ ਸੁਣਾਊਂ ਔਰ ਤੁਹਾਨੂੰ ਇਹ ਦੱਸੂ ਵੀ ਇਹਨਾਂ ਦੀ ਇਨਵੈਸਟਮੈਂਟ ਕਿੰਨੀ ਹੈ ਜੀ। ਸੀਰੀਅਲ ਨੰਬਰ 30 MOU ਦਾ ਵਾਹਿਦ ਸੰਧਾਰ, ਕਹਿੰਦਾ ਜੀ 100 ਕਰੋੜ ਜਮ੍ਹਾਂ ਕਰਾਊਂ, ਆਇਆ ਕਿੰਨਾ? 0। Serial number 52 Trident group, Gupta ji Barnala, 1000 crore 0। Serial number 200 Kulwant Singh, ਆਹਾ ਸਾਡੇ ਮੇਅਰ ਸਾਹਿਬ, ਆਹਾ ਕੀ ਬਾਤ ਇਹ ਕੀ ਲਿਖਿਆ JLPL, ਇਹ ਲਿਖਦਾ ਕਿੰਨਾ? 4500 ਕਰੋੜ। ਵਾਹ ਬੱਲੇ ਓ ਸ਼ੇਰਾ, 4500 ਕਰੋੜ, ਪੇਪਰ ਟਾਈਗਰ 0। ਅੱਗੇ ਆਓ ਗਿਲਕੋ, ਮੇਰਾ ਯਾਰ ਬੇਲੀ ਹੈ ਪਰ ਉਹਨਾਂ ਦਾ ਯਾਰ ਹੈ, ਇਸ ਕਰਕੇ ਮੈਂ ਛੱਡਦਾ ਨਹੀਂ ਇਹਨੂੰ, ਵੱਟ ਦੇਉਂ ਕੱਢ। 2400 ਕਰੋੜ ਆਈ ਹੈ 0। ਅੱਗੇ ਆਓ ਜੀ NK Sharma, ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਹਾਂਜੀ, NK Sharma 1250 crore 0। ਪੇਡਾ, ਪੇਡਾ ਦਾ ਇੰਚਾਰਜ ਕੌਣ? ਸਾਲਾ ਸਾਹਿਬ ਆ, ਸਾਲੇ ਸਾਹਿਬਾਨ ਨੇ ਕਰਾਏ 3500 ਕਰੋੜ ਕਹਿ ਕੇ 0।
ਨਵਜੋਤ ਸਿੰਘ ਸਿੱਧੂ ਦੇ ਇਹਨਾਂ ਖੁਲਾਸਿਆਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੜਫ ਉੱਠਿਆ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਆਦਤ ਪੈ ਚੁੱਕੀ ਹੈ ਕਿ ਉਹ ਲਗਾਤਾਰ ਝੂਠ ਬੋਲਦੇ ਰਹਿੰਦੇ ਨੇ ਅਤੇ ਉਹਨਾਂ ਨੂੰ ਆਪਣੀ ਸਰਕਾਰ ਦੀ ਇੱਕ ਵੀ ਪ੍ਰਾਪਤੀ ਨਿਵੇਸ਼ ਨੂੰ ਲੈ ਕੇ ਦੱਸ ਦੇਣੀ ਚਾਹੀਦੀ ਹੈ। ਪਰ ਅਕਾਲੀ ਦਲ ਦੇ ਇਸ ਬਿਆਨ ਆਉਣ ਤੋਂ ਪਹਿਲਾਂ ਹੀ ਨਵਜੋਤ ਸਿੰਘ ਸਿੱਧੂ ਨੇ ਇਸੇ ਪ੍ਰੈਸ ਕਾਨਫਰੰਸ ਦੇ ਵਿੱਚ ਆਪਣੀਆਂ ਸਰਕਾਰ ਦੀਆਂ ਪ੍ਰਾਪਤੀਆਂ ਵੀ ਗਿਣਵਾ ਦਿੱਤੀਆਂ।
170 MOU ਸਾਡੀ ਸਰਕਾਰ ਨੇ ਸਾਈਨ ਕੀਤੇ, ਜਿਹੜੇ ਕਰੀਬ ਕਰੀਬ 47,000 116 ਕਰੋੜ ਦੇ ਉਹਦੇ 'ਚ ਜਿਹੜੀ ਅੱਜ ਤੱਕ ਦੀ ਇਨਵੈਸਟਮੈਂਟ ਹੈਗੀ ਹੈ, ਉਹ 8000 ਕਰੋੜ ਤੋਂ ਉੱਤੇ ਹੈ। ਟੋਟਲ ਕਿੰਨੀ ਹੈ, ਦੇਖ ਲਓ, ਤੁਹਾਨੂੰ ਦਿਖਾ ਦਿੰਦਾ।
8400 ਕਰੋੜ।
8400 ਕਰੋੜ ਰੁਪਈਆ ਆ ਚੁੱਕਿਆ। ਸਾਡਾ 6 ਮਹੀਨਿਆਂ 'ਚ ਪਾਲਿਸੀ ਬਣੀ ਤੇ 8-7 ਮਹੀਨਿਆਂ ਦੇ ਵਿੱਚ ਪਿਛਲਿਆਂ ਦੇ ਵਿੱਚ 47,000 ਕਰੋੜ ਰੁਪਈਏ ਦੇ MOU sign ਕੀਤੇ ਆ ਤੇ 9000 ਕਰੋੜ ਰੁਪਈਆ ਧਰਤੀ ਤੇ ਆ ਚੁੱਕਿਆ। ਕੰਮ ਸ਼ੁਰੂ ਹੋ ਚੁੱਕੇ ਨੇ, ਫੈਕਟਰੀਆਂ ਲੱਗ ਰਹੀਆਂ ਨੇ ਔਰ ਉਹ ਪੈਸੇ ਆ ਚੁੱਕੇ ਨੇ ਔਰ ਇਹ ਸਾਡੀ ਪਹਿਲ ਹੈ।
ਇਹਨਾਂ ਖੁਲਾਸਿਆਂ ਤੋਂ ਹਫ਼ਤਾ ਕੁ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਨੂੰ ਕਿ ਪਾਰਟ 1 ਖੁਲਾਸਿਆਂ ਦਾ ਨਾਮ ਨਵਜੋਤ ਸਿੰਘ ਸਿੱਧੂ ਵੱਲੋਂ ਦਿੱਤਾ ਗਿਆ ਸੀ, ਜਿਸ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਹੈਲੀਕਾਪਟਰ ਦੇ ਝੂਟਿਆਂ ਦਾ ਖਰਚਾ ਸਾਰਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ ਗਿਆ ਸੀ ਕਿ ਕਿਵੇਂ ਪੰਜਾਬ ਦੇ ਖਜ਼ਾਨੇ ਨੂੰ ਹੈਲੀਕਾਪਟਰਾਂ ਤੇ ਝੂਟੇ ਲੈ ਕੇ ਬਾਦਲਾਂ ਦੀ ਸਰਕਾਰ ਨੇ ਚੂਨਾ ਲਾਇਆ। ਇਸ ਤੋਂ ਬਾਅਦ ਹੀ ਅੱਜ ਖੁਲਾਸਿਆਂ ਦਾ ਪਾਰਟ 2 ਲੈ ਕੇ ਨਵਜੋਤ ਸਿੰਘ ਸਿੱਧੂ ਮੀਡੀਆ ਨੂੰ ਸੰਬੋਧਨ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਨਿਵੇਸ਼ ਨੂੰ ਲੈ ਕੇ ਜੋ ਡੀਂਗਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਮਾਰੀਆਂ ਸਨ, ਉਹਨਾਂ ਦਾ ਖੁਲਾਸਾ ਕੀਤਾ ਗਿਆ ਹੈ। ਉਹਨਾਂ ਨੇ ਸਾਫ਼-ਸਾਫ਼ ਤੌਰ ਤੇ ਦੱਸਿਆ ਕਿ ਜੋ ਵੀ ਪੰਜਾਬ ਦੇ ਲੋਕਾਂ ਨੂੰ ਨਿਵੇਸ਼ ਦੇ ਅੰਕੜੇ ਦੱਸੇ ਗਏ, ਉਹ ਬਿਲਕੁਲ ਝੂਠੇ ਨੇ ਅਤੇ ਅੰਕੜਿਆਂ ਦੇ ਆਧਾਰਿਤ ਗੱਲ ਕਰਦਿਆਂ ਨਵਜੋਤ ਸਿੰਘ ਸਿੱਧੂ ਨੇ ਪਿਛਲੀ ਸਰਕਾਰ ਦੇ ਝੂਠਾਂ ਦਾ ਪਰਦਾਫਾਸ਼ ਕਰਨ ਦੀ ਇੱਥੇ ਕੋਸ਼ਿਸ਼ ਕੀਤੀ ਹੈ। ਭਾਵੇਂ ਕਿ ਨਵਜੋਤ ਸਿੰਘ ਸਿੱਧੂ ਨੇ ਇਹ ਨਹੀਂ ਦੱਸਿਆ ਕਿ ਇਹਨਾਂ ਖੁਲਾਸਿਆਂ ਤੋਂ ਬਾਅਦ Parkash singh badal, Sukhbir singh badal, Bikram singh majithia ਜੋ ਵੀ ਪਿਛਲੀ ਸਰਕਾਰ ਦੇ ਲੀਡਰ ਸਨ, ਉਹਨਾਂ ਤੇ ਕੋਈ ਕਾਰਵਾਈ ਹੋਏਗੀ ਜਾਂ ਨਹੀਂ, ਇਹ ਤਾਂ ਸਾਫ਼ ਨਹੀਂ ਕੀਤਾ, ਪਰ ਖੁਲਾਸੇ ਲਗਾਤਾਰ ਨਵਜੋਤ ਸਿੰਘ ਸਿੱਧੂ ਕਰਦੇ ਦਿਖਾਈ ਦੇ ਰਹੇ ਨੇ। ਭਗਵੰਤ ਮਾਨ, ਸੁਖਪਾਲ ਸਿੰਘ ਖਹਿਰਾ ਅਤੇ ਸਿਮਰਜੀਤ ਸਿੰਘ ਬੈਂਸ ਅਕਸਰ ਹੀ ਇਹ ਕਹਿੰਦੇ ਦਿਖਾਈ ਦਿੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੇ ਨੇ, ਖੁਲਾਸੇ ਕਰ ਰਹੇ ਨੇ। ਖੁਲਾਸੇ ਕਰਨਾ ਵਿਰੋਧੀ ਧਿਰ ਦਾ ਕੰਮ ਹੁੰਦਾ ਹੈ, ਜਦ ਕਿ ਸਰਕਾਰ ਦਾ ਕੰਮ ਹੁੰਦਾ ਹੈ ਕਾਰਵਾਈ ਕਰਨਾ ਅਤੇ ਨਵਜੋਤ ਸਿੰਘ ਸਿੱਧੂ ਨੂੰ ਪਿਛਲੀ ਸਰਕਾਰ ਤੇ ਕਾਰਵਾਈ ਕਰਵਾਉਣੀ ਚਾਹੀਦੀ ਹੈ। ਖੁਲਾਸੇ ਤਾਂ ਵਿਰੋਧੀ ਧਿਰ ਵੀ ਕਰ ਲੈਂਦੀ ਹੈ ਅਤੇ ਕੁਝ ਅਜਿਹਾ ਹੀ ਹੁੰਦਾ ਹੁਣ ਵੀ ਦਿਖਾਈ ਦੇ ਰਿਹਾ। ਪਹਿਲਾਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਖੁਲਾਸੇ ਕੀਤੇ ਗਏ ਅਤੇ ਹੁਣ ਪਿਛਲੀ ਸਰਕਾਰ ਦੇ ਨਿਵੇਸ਼ ਨੂੰ ਲੈ ਕੇ ਜੋ ਖੁਲਾਸੇ ਨਵਜੋਤ ਸਿੰਘ ਸਿੱਧੂ ਵੱਲੋਂ ਕੀਤੇ ਗਏ ਨੇ, ਜੋ ਵੀ ਝੂਠ ਉਹ ਸਰਕਾਰ ਨੇ ਬੋਲਿਆ ਸੀ ਉਸ ਦਾ ਖੁਲਾਸਾ ਕੀਤਾ ਗਿਆ, ਪਰ ਉਸ ਝੂਠ ਬੋਲਣ ਦਾ ਖਾਮਿਆਜ਼ਾ ਬਾਦਲਾਂ ਨੂੰ ਭੁਗਤਣਾ ਪਏਗਾ ਜਾਂ ਨਹੀਂ, ਇਹ ਗੱਲ ਨਵਜੋਤ ਸਿੰਘ ਸਿੱਧੂ ਨੇ ਇੱਥੇ ਸਾਫ਼ ਨਹੀਂ ਕੀਤੀ ਹੈ। ਅਤੇ ਜੇਕਰ ਪਿਛਲੀ ਸਰਕਾਰ ਤੇ ਕੋਈ ਕਾਰਵਾਈ ਨਹੀਂ ਹੋਣੀ ਤਾਂ ਇਹਨਾਂ ਖੁਲਾਸਿਆਂ ਦਾ ਫਿਰ ਮਤਲਬ ਕੀ ਹੋਇਆ, ਇਹ ਨਵਜੋਤ ਸਿੰਘ ਸਿੱਧੂ ਨੇ ਬਿਲਕੁਲ ਵੀ ਸਾਫ਼ ਨਹੀਂ ਕੀਤਾ। ਸਿਰਫ ਖੁਲਾਸੇ ਕਰਕੇ ਨਵਜੋਤ ਸਿੰਘ ਸਿੱਧੂ ਉਥੋਂ ਚੱਲਦੇ ਬਣੇ। ਪਰ ਇੱਥੇ ਇੱਕ ਸਵਾਲ, ਇਸੇ ਨਾਲ ਹੀ ਸੰਬੰਧਿਤ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ, ਪੰਜਾਬ ਦੇ ਲੋਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਜੇਕਰ ਪਿਛਲੀ ਸਰਕਾਰ ਦੇ ਝੂਠਾਂ ਨੂੰ ਲੈ ਕੇ ਕੋਈ ਕਾਰਵਾਈ ਨਹੀਂ ਕੀਤੀ ਜਾਣੀ ਹੈ ਤਾਂ ਫਿਰ ਕੀ ਇਹਨਾਂ ਝੂਠਾਂ ਦਾ ਖੁਲਾਸਾ ਕਰਨ ਦਾ ਕੋਈ ਫਾਇਦਾ ਇਸ ਵੇਲੇ ਹੈ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਤੇ ਸਾਡਾ The Punjab TV ਨਾਂ ਦਾ ਪੇਜ ਵੀ ਹੈ, ਉਸ ਪੇਜ ਨੂੰ ਲਾਈਕ ਕਰ ਲਓ। ਹੋਰ ਕੀ ਕੀ ਖੁਲਾਸੇ ਕੀਤੇ ਨਵਜੋਤ ਸਿੰਘ ਸਿੱਧੂ ਨੇ, ਤੁਸੀਂ ਉਹ ਸੁਣੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਜਿੱਥੇ ਇਹ ਕਹਿੰਦੇ ਆ ਬੇਰੁਜ਼ਗਾਰੀ ਦੂਰ ਕਰਨੀ, ਦਿਖਾ ਬਈ ਇਹਨੂੰ ਤੂੰ ਜਰਾ ਪੜ੍ਹ ਕੇ ਸੁਣਾ ਜਰਾ ਨਾਲੇ। ਦੇਖੋ, You will be baffled actually. ਦੇਖੋ ਤੁਸੀਂ।
ਐਕਚੁਅਲੀ ਇਹ ਇਹਨਾਂ ਨੇ ਬੁੱਕ ਆਪਣੀ ਅਚੀਵਮੈਂਟਸ ਦੀ ਬੁੱਕ ਬਣਾਈ ਸੀ ਕਿ ਅਸੀਂ 10 ਸਾਲ ਚ ਕੀ ਕੀਤਾ, ਅਚੀਵ ਕੀ ਕੀਤਾ। ਇਹ ਉਹਦੀ ਬੁੱਕ ਸੀ। ਉਹਦੀ ਬੁੱਕ ਤੇ 89 ਨੰਬਰ ਪੇਜ ਆ ਰਿਗਾਰਡਿੰਗ ਇਨਵੈਸਟਮੈਂਟ, ਪ੍ਰੋਗਰੈਸਿਵ ਪੰਜਾਬ ਨਿਵੇਸ਼ ਸੰਮੇਲਨ 2013 ਤੇ 15। 15 ਵਿੱਚ ਉਹਨਾਂ ਨੇ ਕਲੀਅਰਲੀ ਲਿਖਿਆ, 3000 ਤੋਂ ਵੱਧ ਡੈਲੀਗੇਟ ਆਏ, 391 MOU 1,20,000 ਕਰੋੜ ਦੇ ਆਏ। ਔਰ ਸਭ ਤੋਂ ਸ਼ੌਕਿੰਗ ਫੈਕਟ ਜਿਹੜਾ ਇਹਨਾਂ ਨੇ ਦਿੱਤਾ ਕਿ 3.6 ਲੱਖ, ਮਤਲਬ 3,60,000 ਜਿਹੜੇ ਲੋਕਾਂ ਲਈ ਸਿੱਧੇ ਜਾਂ ਅਸਿੱਧੇ ਤੌਰ ਤੇ ਰੋਜ਼ਗਾਰ ਦੇਣ ਦੇ ਮੌਕੇ ਪੈਦਾ ਹੋਣਗੇ।
ਆ ਦੇਖ ਲਓ,
ਤੇ ਇਹਨਾਂ ਦੀ ਆਰਟੀਆਈ ਚ ਕਲੀਅਰ ਹੈ ਕਿ ਪੰਜਾਬ 'ਚ 3,22,000 ਜਿਹੜਾ ਬੰਦਾ ਹੈ, ਉਹ ਬੇਰੁਜ਼ਗਾਰ ਰਜਿਸਟਰਡ ਹੈ। ਅਨਇੰਪਲੋਇਡ ਜਿਹੜਾ ਯੂਥ ਹੈ, ਉਹ 3,22,000 ਹੈ। ਤੇ ਇਹ ਜਿਨ੍ਹਾਂ ਨੇ ਇਹਨਾਂ ਨੇ ਇਨਵੈਸਟਮੈਂਟ ਦੀ ਗੱਲ ਕੀਤੀ ਹੈ, 3,60,000 ਬੰਦੇ ਨੂੰ ਇਹਨਾਂ ਨੇ ਜੌਬ ਕ੍ਰੀਏਟ ਕਰਨੀ ਸੀ।
ਫਰੰਟ ਪੇਜ ਕਰ ਲਓ ਜੀ ਫਰੰਟ।
ਫਰੰਟ ਪੇਜ ਆ ਲਓ,
ਪਿੱਛੇ ਸੰਗਤ ਦਰਸ਼ਨ ਆ ਰਹੇ।
ਆ ਸੰਕਟ ਆ ਲਓ, ਇਹ ਆ ਦੇਖ ਲਓ। ਇਹ ਦੇਖੋ ਤੁਸੀਂ EMPLOYMENT ਦਾ ਕੀ ਕਹਿ ਰਹੇ ਆ। ਕਹਿੰਦੇ 3 ਲੱਖ ਅਸੀਂ ਨੌਕਰ ਦੇ ਰਹੇ।
22,000 ਬੰਦਾ
ਟੋਟਲ ਜਿਹੜੀ EMPLOYMENT exchange ਦੇਖ ਲਓ, 3,22,000 ਤਾਂ ਟੋਟਲ ਹੈ ਰਜਿਸਟਰਡ ਜਿਹੜਾ ਮਤਲਬ ਬੇਰੁਜ਼ਗਾਰ ਹੈ।
22,000 ਰਜਿਸਟਰਡ ਜੇ ਜਿਹੜਾ ਇਹਨਾਂ ਕੋਲ।
ਇਹਦਾ ਮਤਲਬ ਸਾਰੀ ਬੇਰੁਜ਼ਗਾਰੀ ਖਤਮ ਹੋ ਜਾਣੀ ਸੀ। ਵੇਖੋ ਯਾਰ, ਕਿੱਡੇ ਕਿੱਡੇ ਗੱਪ ਮਾਰਦੇ ਆ। ਮਤਲਬ ਜੇ ਝੂਠ ਬੋਲਣਾ ਹੋਵੇ ਤਾਂ ਠੀਕ ਠੀਕ ਲਾ ਲੇ ਬੰਦਾ ਹੈ।
ਜੇ ਦੋਨਾਂ ਦੀ ਮਿਲਾ ਲਈਏ, ਜੇ 2013 ਵਾਲਾ ਵੀ ਤੇ 15 ਵਾਲਾ ਸੀ, ਉਹਦੇ ਅਕੋਰਡਿੰਗ 5 ਲੱਖ ਇਹਨਾਂ ਨੇ EMPLOYMENT generate ਕਰਨਾ ਸੀ।
ਹਾਂ, ਅੱਛਾ, ਹੁਣ ਜਦੋਂ ਮੈਂ ਕੋਈ ਗੱਲ ਕਰਦਾ, ਉਹਦਾ ਜਵਾਬ ਕੀ ਦਿੰਦੇ? ਦੱਸ ਕੀ ਜਵਾਬ ਦਿੱਤਾ? ਭਾਈ ਮੈਂ ਸਾਰਾ ਦਿਨ ਕੱਲ ਗੱਡੀ ਫਿਰ ਇੱਥੋਂ ਲੈ ਕੇ ਨਿਕਲਦਾ, 9 ਘੰਟੇ ਜਾਣ ਤੇ 8 ਘੰਟੇ ਤਾਂ 500 ਲਈਦਾ, ਤੇ ਹੈਲੀਕਾਪਟਰ 'ਚ ਜਾਣ ਦਾ 500, ਉਹਦਾ ਜਵਾਬ ਦਿੱਤਾ। ਬੀਬੀ ਜੀ ਵਾਲੇ ਗੱਲ ਦਾ ਜਵਾਬ ਦਿੱਤਾ, ਹੈਲੀਕਾਪਟਰ ਦੇ 130 ਕਰੋੜਾਂ ਦਾ ਜਵਾਬ ਦਿੱਤਾ। ਹਵਾਈ ਛੁਰਲੀਆਂ ਜਿਹੀਆਂ ਜੋ ਮਰਜ਼ੀ ਛੱਡ ਦਿਓ, ਪਿਆਦਾ ਜਿਹਾ ਖੜਾ ਕਰ ਦਿੰਦੇ ਉੱਤੇ, ਸਿੱਧੂ ਝੂਠ ਬੋਲਦਾ, ਲੈ ਫੜ ਲਓ ਪੂੰਛ। ਇਹ ਜਵਾਬ ਹੈ? ਹੈਂ, ਤੁਸੀਂ ਸੱਚ ਮੂਰਤੀ ਹੋ, ਸੱਤੇ ਮੂਰਤੀ। ਅੱਛਾ, ਜੇ ਹੁਣ ਇਨਵੈਸਟਮੈਂਟ ਲਿਆਈ ਹੁੰਦੇ, ਉਹ ਭਾਈ ਇਹ ਜੇ ਇਨਵੈਸਟਮੈਂਟ ਤੁਸੀਂ ਲਿਆਈ ਹੁੰਦੇ ਤੇ ਤੁਹਾਨੂੰ ਆਹ ਦਿਨ ਦੇਖਣੇ ਪੈਂਦੇ ਵੀ ਤੁਸੀਂ ਆਪੋਜੀਸ਼ਨ 'ਚ ਵੀ ਨਾ ਹੁੰਦੇ। ਤੁਸੀਂ ਆਹ ਦਿਨ ਦੇਖਦੇ ਜੇ ਇਹ ਮਤਲਬ ਇਹ ਇੰਨੀ ਇਨਵੈਸਟਮੈਂਟ ਆਈ ਹੁੰਦੀ, ਇੰਨੀ ਇੰਡਸਟਰੀ ਲੱਗੀ ਹੁੰਦੀ, ਇੰਨੇ ਬੇਰੁਜ਼ਗਾਰਾਂ ਨੂੰ ਤੁਸੀਂ ਰੁਜ਼ਗਾਰ ਦਿੱਤਾ ਹੁੰਦਾ ਤੇ ਤੁਸੀਂ ਆਹ ਦਿਨ ਦੇਖਦੇ। ਇਹ ਮੇਰੀ ਇਸ ਕੜੀ ਦੇ ਵਿੱਚ ਨੰਬਰ 2 ਸੀ। ਆਹ ਦੇਖੋ ਜੀ, ਜਿਹੜੇ ਬਿਜਲੀ ਵਾਲੀ ਵੀ ਦੇਖ ਲਓ ਤੁਸੀਂ। ਆਹ ਦੇਖੋ, ਆਹ ਜਿਹੜਾ ਤੁਸੀਂ ਦੇਖੋ, ਇਹ ਬਿਜਲੀ ਲੈਂਦੇ ਕਿੰਨੇ ਦੀ ਸੀ ਤੇ ਵੇਚਦੇ ਕਿੰਨੇ ਦੀ ਸੀ। ਦਿਖਾ ਵੀ ਜਰਾ, ਅਸੀਂ ਤੇ 5 ਰੁਪਏ ਕਰਤਾ ਨਾ।
ਅਸੀਂ ਤਾਂ ਆਂਦੇ ਪੰਜ ਕਰਤਾ ਆਪਾਂ।
ਆਹ ਦਿਖਾ ਦਿਓ,
ਇਹ ਕੰਪੈਰੀਜ਼ਨ ਇਹਨਾਂ ਦੀ ਬੁੱਕ ਤੇ ਹੀ ਹੈ ਕਿ ਅਸੀਂ ਸਮਾਲ ਸਕੇਲ ਨੂੰ 7 ਰੁਪਏ 4 ਪੈਸੇ ਨਾਲ ਯੂਨਿਟ ਨਾਲ ਬਦਲ ਇਲੈਕਟ੍ਰਿਸਿਟੀ ਦੇ ਰਹੇ ਹਾਂ ਔਰ ਮੀਡੀਅਮ ਨੂੰ ਦੇ ਰਹੇ ਹਾਂ 7 ਰੁਪਏ 66 ਪੈਸੇ ਔਰ ਬਿਗ ਇੰਡਸਟਰੀ ਨੂੰ, ਲਾਰਜ ਸਕੇਲ ਨੂੰ 7 ਰੁਪਏ 76 ਪੈਸੇ ਔਰ ਅਸੀਂ 5 ਰੁਪਏ ਕਰਤੀ ਆ।
ਇਹ ਬਹੁਤ ਇੰਪੋਰਟੈਂਟ ਪੁਆਇੰਟ ਨੇ। ਆਹ ਦੇਖ ਲਓ ਤੁਸੀਂ ਹੁਣ, ਮਤਲਬ ਜਿਉਂ-ਜਿਉਂ ਪ੍ਰੋਗਰੈਸਿਵ ਟਾਈਮ ਚੱਲੀ ਜਾਂਦਾ, ਬਿਜਲੀ ਦੇ ਰੇਟ ਵਧੀ ਜਾਂਦੇ ਆ, ਰੈਗੂਲੇਟਰ ਨੇ ਵਧਾ ਦਿੱਤੇ ਆ। ਤੁਸੀਂ ਆਹ ਦੇਖ ਲਓ ਹੁਣ ਇਹ ਕੀ ਕਰੇ, ਇਹਨਾਂ ਦੀ ਕਿਤਾਬ 'ਚ ਲਿਖਿਆ ਕਿ ਅਸੀਂ ਜਿਹੜਾ ਥੱਲੇ ਵਾਲਾ ਹੈ, ਸਭ ਤੋਂ ਛੋਟਾ ਇੰਡਸਟਰੀਲਿਸਟ ਹੈ, ਉਹਨੂੰ 7 ਰੁਪਈਏ 4 ਪੈਸੇ, 7 ਰੁਪਈਏ 4 ਪੈਸੇ, ਤੇ ਜਿਹੜਾ ਮੀਡੀਅਮ ਵਾਲਾ ਉਹਨੂੰ 7 ਰੁਪਈਏ 66 ਪੈਸੇ, ਤੇ ਜਿਹੜਾ ਸਭ ਤੋਂ ਵੱਡਾ ਇੰਡਸਟਰੀਲਿਸਟ ਹੈ, ਉਹਨੂੰ 7 ਰੁਪਏ 76 ਪੈਸੇ। Captain Amrinder Singh ਦੀ ਸਰਕਾਰ 5 ਰੁਪਏ ਦੇ। ਮਤਲਬ ਕਿਤੇ ਤੇ ਖੜਨਾ, ਇਹ ਹੈ ਹੀ ਕਿਤੇ ਨਹੀਂ। ਇਹਦੇ ਰੌਲਾ ਪਾਉਣ ਵਾਲੇ ਨੇ, ਰੌਲਾ ਤੇ ਆਂਡਾ ਦੇਣ ਵਾਲੇ ਕੁਕੜੀ ਵੀ ਪਾਉਂਦੀ ਹੈ। ਰੌਲੇ ਨਾਲ ਕੀ ਪ੍ਰੂਫ ਹੁੰਦਾ? ਮੈਂ ਜੋ ਗੱਲ ਕਰਦਾ ਤੱਥਿਆਂ ਦੇ ਉੱਤੇ ਕਰਦਾ, ਫੈਕਟਸ ਦੇ ਉੱਤੇ ਕਰਦਾ। ਕੋਈ ਚਰੇ ਇਹਨਾਂ ਫੈਕਟਸ ਨੂੰ ਚੈਲੰਜ ਕਰੇ। ਹਜ਼ਾਰ ਵਾਰ ਕਹਿ ਲਿਆ, ਸਰਦਾਰ ਸਾਹਿਬ ਆਓ ਬੈਠੋ ਇੱਥੇ ਨਾਲ ਮੇਰੇ, ਸਾਰੇ ਪੰਜਾਬ ਨਾਲ ਤੁਸੀਂ ਗੱਲ ਕਰੋ। 7 ਟੀਵੀ ਲੱਗੇ ਆ, ਸੱਤੇ ਭੇਜ ਦੇਣਗੇ, ਇੱਕ ਇੱਕ ਟੀਵੀ ਭੇਜਦਾ 50-50 ਲੱਖ ਬੰਦੇ 'ਚ ਗੱਲ ਹਿੰਦੁਸਤਾਨ 'ਚ ਜਾਂਦੀ ਹੈ ਗੱਲ। ਆਓ ਫੇਰ ਭਗੌੜੇ।